ਮੈਂ ਹਰਕਿਸ਼ਨ ਲਾਲ, ਪਿੰਡ ਚੱਕ ਮੰਟਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਅਤੇ ਮੈਂ ਇੰਨਾ ਚੱਲ ਫਿਰ ਨਹੀਂ ਸਕਦਾ ਸੀ, ਬਹੁਤ ਮਜਬੂਰ ਸਾਂ। ਮੈਂ ਨਾਗਪਾਲ ਹਸਪੀਟਲ ਬਠਿੰਡੇ ਆਇਆ, ਬਠਿੰਡੇ ਆ ਕੇ ਆਪਰੇਟ ਕਰਾਇਆ। ਆਪਰੇਟ ਕਰਾ ਕੇ ਹੁਣ ਮੈਂ ਚੰਗਾ ਭਲਾ, ਬਹੁਤ ਵਧੀਆ, ਚਾਰ ਦਿਨ ਦੇ ਵਿੱਚ ਮੈਂ ਤੁਰ ਫਿਰ ਸਕਣਾ ਹਾਂ ਬਿਨਾਂ ਸਹਾਰੇ ਤੋਂ। ਤੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਇਹ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਤੁਸੀਂ ਵੀ ਇੱਥੇ ਆਓ ਤੇ ਆਪਣਾ ਇਲਾਜ ਕਰਾਓ ਅਤੇ ਆਪਣੇ ਜੀਵਨ ਨੂੰ ਸੁਖੀ ਬਣਾਓ। ਤੇ ਅੱਜ ਮੈਨੂੰ ਦੂਜੇ ਦਿਨ ਇਹਨਾਂ ਤੋਰ ਦਿੱਤਾ। ਅੱਜ ਮੈਂ ਬਿਨਾਂ ਸਹਾਰੇ ਦੇ ਹੀ ਤੁਰ ਰਿਹਾ ਹਾਂ ਤੇ ਮੈਂ ਬਹੁਤ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ ਹਾਂ। ਇੱਥੋਂ ਦੇ ਡਾਕਟਰ ਸਾਹਿਬ ਬਹੁਤ ਮਿਲਣਸਾਰ, ਬਹੁਤ ਚੰਗੇ ਡਾਕਟਰ ਸਾਹਿਬ ਨੇ। ਇੱਥੋਂ ਦਾ ਸਟਾਫ ਇਤਨਾ ਚੰਗਾ ਹੈ ਕਿ ਮਿਲਵਰਤਨ ਹੈ ਇਹਨਾਂ ਦਾ ਮਰੀਜ਼ਾਂ ਨਾਲ ਬਹੁਤ ਵਧੀਆ, ਘਰ ਨਾਲੋਂ ਵੀ ਜ਼ਿਆਦਾ ਇੱਥੇ ਸੇਵਾ ਹੁੰਦੀ ਹੈ। ਤੇ ਮੈਂ ਇਹ ਰੋਬੋਟ ਨਾਲ ਆਪਣਾ ਆਪਰੇਟ ਕਰਾਇਆ ਅਤੇ ਮੈਂ ਹੁਣ ਵੇਖੋ ਜੀ, ਚਾਰ ਦਿਨ ਹੋਏ ਮੈਨੂੰ ਆਪਰੇਟ ਹੋਏ ਨੂੰ ਤੇ ਮੈਂ ਚੰਗਾ ਬਿਨਾਂ ਬਿਨਾਂ ਸਹਾਰੇ ਤੋਂ ਤੁਰ ਰਿਹਾ ਹਾਂ।